ਕੀਤਾ ਸੱਚ ਦਾ ਵਪਾਰ। ਗੁਰੂ ਨਾਨਕ ਕੀਤਾ ਸੱਚ ਦਾ ਵਪਾਰ, ਬਾਬੇ ਨਾਨਕ ਕੀਤਾ ਸੱਚ ਦਾ ਵਪਾਰ। ਗੁਰੂ ਨਾਨਕ ਕੀਤਾ ਸੱਚ ਦਾ ਵਪਾਰ, ਬਾਬੇ ਨਾਨਕ ਕੀਤਾ ਸੱਚ ਦਾ ਵਪਾਰ। ਪੁੱਛਿਆ ਨਾ ਲੇਖਾ ਨਾ ਕੋਈ ਨਗਦ ਹਦਾ, ਪੁੱਛਦਾ ਨਾ ਲੇਖਾ ਨਾ ਕੋਈ ਨਗਦ ਹਦਾ। ਗੁਰੂ ਨਾਨਕ ਕੀਤਾ ਸੱਚ ਦਾ ਵਪਾਰ, ਗੁਰੂ ਨਾਨਕ ਕੀਤਾ ਸੱਚ ਦਾ ਵਪਾਰ। ਸੱਚੀ ਸਰਕਾਰ ਦੇਖੋ ਸੌਦਾ ਕੈਸਾ ਤੋਲਦੇ, ਲੱਖਾਂ ਦਾ ਹਿਸਾਬ ਮੁੱਖੋਂ ਤੇਰਾ ਤੇਰਾ ਬੋਲਦੇ ਜੀ, ਤੇਰਾ ਤੇਰਾ ਬੋਲਦੇ। ਸੱਚੀ ਸਰਕਾਰ ਦੇਖੋ ਸੌਦਾ ਕੈਸਾ ਤੋਲਦੇ, ਲੱਖਾਂ ਦਾ ਹਿਸਾਬ ਮੁੱਖੋਂ ਤੇਰਾ ਤੇਰਾ ਬੋਲਦੇ ਜੀ, ਤੇਰਾ ਤੇਰਾ ਬੋਲਦੇ। ਚੜੀ ਉਹਦੇ ਨੈਣਾਂ ਵਿੱਚ ਨਾਮ ਦੀ ਖੁਮਾਰ, ਚੜੀ ਉਹਦੇ ਨੈਣਾਂ ਵਿੱਚ ਨਾਮ ਦੀ ਖੁਮਾਰ। ਗੁਰੂ ਨਾਨਕ ਕੀਤਾ ਸੱਚ ਦਾ ਵਪਾਰ, ਗੁਰੂ ਨਾਨਕ ਕੀਤਾ ਸੱਚ ਦਾ ਵਪਾਰ। ਪੁੱਛਿਆ ਨਾ ਲੇਖਾ ਨਾ ਕੋਈ ਨਗਦ ਹਦਾ, ਪੁੱਛਦਾ ਨਾ ਲੇਖਾ ਨਾ ਕੋਈ ਨਗਦ ਹਦਾ। ਗੁਰੂ ਨਾਨਕ ਕੀਤਾ ਸੱਚ ਦਾ ਵਪਾਰ, ਗੁਰੂ ਨਾਨਕ ਕੀਤਾ ਸੱਚ ਦਾ ਵਪਾਰ। ਆਪ ਕਰਤਾਰ ਕਰ ਬੇਦੀਆਂ ਦੇ ਆ ਗਏ, ਦੂਈ ਤੇ ਦਵੈਤ ਵਾਲੇ ਭਰਮ ਮਿਟਾ ਗਏ ਜੀ, ਭਰਮ ਮਿਟਾ ਗਏ। ਆਪ ਕਰਤਾਰ ਕਰ ਬੇਦੀਆਂ ਦੇ ਆ ਗਏ, ਦੂਈ ਤੇ ਦਵੈਤ ਵਾਲੇ ਭਰਮ ਮਿਟਾ ਗਏ ਜੀ, ਭਰਮ ਮਿਟਾ ਗਏ। ਕਲਯੁਗ ਜੀਵਾਂ ਦਾ ਤੂੰ ਕੀਤਾ ਏ ਸਦਾ, ਕਲਯੁਗ ਜੀਵਾਂ ਦਾ ਤੂੰ ਕੀਤਾ ਏ ਸਦਾ। ਗੁਰੂ ਨਾਨਕ ਕੀਤਾ ਸੱਚ ਦਾ ਵਪਾਰ, ਗੁਰੂ ਨਾਨਕ ਕੀਤਾ ਸੱਚ ਦਾ ਵਪਾਰ। ਪੁੱਛਦੇ ਨਾ ਲੇਖਾ ਨਾ ਕੋਈ ਨਗਦ ਹਦਾ, ਪੁੱਛਦੇ ਨਾ ਲੇਖਾ ਨਾ ਕੋਈ ਨਗਦ ਹਦਾ। ਗੁਰੂ ਨਾਨਕ ਕੀਤਾ ਸੱਚ ਦਾ ਵਪਾਰ, ਗੁਰੂ ਨਾਨਕ ਕੀਤਾ ਸੱਚ ਦਾ ਵਪਾਰ।
ਬਾਬੇ ਦੀਆਂ ਮਿਹਰਾਂ, ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਮਿਹਰਾਂ, ਬਾਬਾ ਜੀ ਦੀਆਂ ਮਿਹਰਾਂ।